ਉਹ ਜੀ ਜਿਵੇਂ ਕਿਣਕਾ ਕਿਣਕਾ ਜੋੜ ਕੇ ਨਾ, ਤੇ ਬੱਚਿਆਂ ਵਾਂਗੂ ਗੋਲਕ ਲਾਈ ਹੋਈ ਸੀ, ਉੱਤੇ ਕਿਣਕਾ ਕਿਣਕਾ ਜੋੜ ਕੇ ਤਿਲ ਫੁੱਲ ਆਪਣੀ, ਤੇ ਤਾਂ ਫਿਰ ਮੈਂ ਮੋਟਰਸਾਈਕਲ ਲਈ। ਨਹੀਂ ਜੀ, ਜਿੰਨੀ ਕੁ ਸਾਡੀ ਤਨਖਾਹ ਵਾ, ਸਾਡੀ ਤਨਖਾਹ ਚੋਂ ਘਰ ਦਾ ਗੁਜ਼ਾਰਾ ਹੀ ਮਸਾਂ ਚੱਲਦਾ ਵਾ। ਮੋਟਰਸਾਈਕਲ ਦੀ ਦੂਰ ਦੀ ਗੱਲ ਆ, ਸਾਈਕਲ ਲੈਣਾ ਵੀ ਬੜਾ ਮੁਸ਼ਕਲ ਸੀ। ਦੋ ਚੌਗੁਣੀ ਖੁਸ਼ੀ ਹੋਈ ਹੈ ਕਿ ਚਲੋ ਸਾਡੇ ਘਰ ਫਿਰ ਮੋਟਰਸਾਈਕਲ ਆ ਗਿਆ।
ਦਿਨ ਚਿੱਟੇ ਦਿਨ ਲੁੱਟਾਂ ਕਰ ਰਹੇ ਨੇ ਇਹਨਾਂ ਨੂੰ, ਬੇਖੌਫ ਹੋਏ ਨੇ ਇਹ ਲੁਟੇਰੇ। ਤੇ ਇਹਨਾਂ ਨੂੰ ਜਿੱਥੋਂ ਤੱਕ ਹੋਏ ਵੀ ਇਹਨਾਂ ਨੂੰ ਨੱਥ ਪਾਈ ਜਾਵੇ ਤੇ ਇਹਨਾਂ ਦਾ ਕੋਈ ਬੰਦੋਬਸਤ ਪ੍ਰਸ਼ਾਸਨ ਕਰੇ, ਜਿਹੜੇ ਗੁਰੂ ਘਰ ਦੇ ਵਜ਼ੀਰਾਂ ਨੂੰ ਵੀ ਨਹੀਂ ਬਖਸ਼ਦੇ। ਮੈਂ ਫਿਰ ਜਦੋਂ ਭਾਈ ਨਰਿੰਦਰ ਸਿੰਘ ਹੋਣਾਂ ਨੇ ਦੱਸਿਆ ਕਿ ਮੈਂ 2 ਦਿਨ ਤੋਂ ਗੁਆਂਢੀਆਂ ਦਾ ਸਾਈਕਲ ਮੰਗ ਕੇ ਦਰਬਾਰ ਸਾਹਿਬ ਡਿਊਟੀ ਜਾ ਰਿਹਾ, ਮਨ ਦੇ ਵਿੱਚ ਇੱਕ ਸੱਟ ਜਿਹੀ ਵੱਜੀ ਤੇ ਗਰੁੱਪ 'ਚ ਮੈਂ ਪਾਇਆ, ਆਪਣੇ ਸਹਿਯੋਗੀਆਂ ਤੱਕ ਵੀਡੀਓ ਸ਼ੇਅਰ ਕੀਤੀ ਤੇ ਸਾਂਝ ਚੈਰੀਟੇਬਲ ਸੁਸਾਇਟੀ ਵੱਲੋਂ ਤੇ ਜੱਟ ਸਿੰਘ ਟਰਸਟ ਯੂਕੇ ਵੱਲੋਂ ਰਲ ਕੇ ਅਸੀਂ ਮੋਟਰਸਾਈਕਲ ਲੈ ਕੇ ਦਿੱਤਾ ਹੈ। ਮੈਨੂੰ ਬਹੁਤ ਖੁਸ਼ੀ ਹੋਈ ਹੈ ਜੀ ਤੇ ਮੈਂ ਆਪਣੇ ਸਹਿਯੋਗੀਆਂ ਦਾ ਤੇ ਚੈਨਲਾਂ ਦਾ ਵੀ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਆਵਾਜ਼ ਚੁੱਕਦੇ ਹੋ ਤੇ ਦੁਨੀਆ ਤੱਕ ਆਵਾਜ਼ ਪਹੁੰਚਦੀ ਹੈ, ਨਹੀਂ ਤੇ ਕਿਹਨੂੰ ਪਤਾ ਲੱਗਣਾ ਸੀ ਕੌਣ ਗਰੀਬ ਆਦਮੀ ਦੀ ਬਾਂਹ ਫੜਦਾ ਹੈ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ ਤੇ ਤੁਸੀਂ ਜੁੜੇ ਹੋ NATION POST channel ਦੇ ਨਾਲ। ਦੋਸਤੋ, ਪਿਛਲੇ ਦਿਨੀਂ ਅੰਮ੍ਰਿਤਸਰ ਦੇ ਵਿੱਚ ਇੱਕ ਵੱਡੀ ਲੁੱਟ ਹੁੰਦੀ ਹੈ, ਜਿਸ ਵਿੱਚ ਪਾਠੀ ਸਾਹਿਬ ਜਿਹੜੇ ਕਿ ਦਰਬਾਰ ਸਾਹਿਬ ਡਿਊਟੀ ਤੇ ਜਾ ਰਹੇ ਸੀ, ਉਹਨਾਂ ਨੂੰ ਹਥਿਆਰਬੰਦ ਲੁਟੇਰਿਆਂ ਵੱਲੋਂ ਲੁੱਟਿਆ ਜਾਂਦਾ ਹੈ ਅਤੇ ਉਹਨਾਂ ਦਾ ਮੋਟਰਸਾਈਕਲ ਜਿਹੜਾ ਲੁੱਟ ਕੇ ਲੈ ਜਾਂਦੇ ਨੇ। ਤਾਂ ਲੁਟੇਰਿਆਂ ਨੇ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ, ਜਿਸ ਤੋਂ ਬਾਅਦ ਪਾਠੀ ਸਾਹਿਬ ਨੇ ਰੋ ਰੋ ਕੇ ਬਿਆਨ ਕੀਤਾ ਸੀ ਕਿ ਉਹਨਾਂ ਨੇ ਪਾਈ ਪਾਈ ਜੋੜੀ ਅਤੇ ਬੜੀ ਮਿਹਨਤ ਨਾਲ ਇਹ ਮੋਟਰਸਾਈਕਲ ਲਿਆ ਸੀ, ਪਰ ਹਾਲਾਤ ਇੰਨੇ ਵਧੀਆ ਨਹੀਂ ਇਹਨਾਂ ਦੇ ਪਰਿਵਾਰ ਦੇ ਆ। ਪਰ ਉਸ ਤੋਂ ਬਾਅਦ ਅੱਜ ਉਹਨਾਂ ਦੀ ਆਵਾਜ਼ ਪਹੁੰਚੀ ਹੈ ਸਾਂਝ ਚੈਰੀਟੇਬਲ ਟਰਸਟ ਵਾਲਿਆਂ ਦੇ ਭਾਈ ਭੁਪਿੰਦਰ ਸਿੰਘ ਤਾਈਂ। ਤਾਂ ਭਾਈ ਭੁਪਿੰਦਰ ਜੀ ਜਿਹੜੇ ਕਿ ਹਮੇਸ਼ਾ ਲੋੜਵੰਦ ਪਰਿਵਾਰਾਂ ਦੀ ਬਾਂਹ ਫੜਦੇ ਨੇ, ਅੱਜ ਵੀ ਪਾਠੀ ਸਾਹਿਬ ਦੀ ਬਾਂਹ ਫੜਨ ਵਾਸਤੇ ਉਹਨਾਂ ਦੇ ਪਰਿਵਾਰ ਦੇ ਵਿੱਚ ਬੌੜੇ ਨੇ। ਤੁਸੀਂ ਸੀਸੀਟੀਵੀ ਦੇ ਵਿੱਚ ਵੇਖ ਰਹੇ ਹੋ ਕਿ ਮੋਟਰਸਾਈਕਲ ਜਿਹੜਾ ਹੈ ਲੁਟੇਰੇ ਲੁੱਟ ਕੇ ਲੈ ਜਾਂਦੇ ਨੇ। ਉਸ ਤੋਂ ਬਾਅਦ ਪਾਠੀ ਸਾਹਿਬ ਜਿਹੜੇ ਨੇ ਰੋ ਰੋ ਕੇ ਆਪਣਾ ਦਰਦ ਬਿਆਨ ਕਰਦੇ ਹੋਏ ਵੀ ਨਜ਼ਰ ਆਏ ਹੋਏ ਸੀ। ਅੱਜ ਉਹੀ ਮੋਟਰਸਾਈਕਲ ਜਿਹੜਾ ਨਵਾਂ ਮੋਟਰਸਾਈਕਲ ਹੈ, ਭਾਈ ਭੁਪਿੰਦਰ ਜੀ ਸਾਹਿਬ ਵੱਲੋਂ ਉਹਨਾਂ ਨੂੰ ਸੇਵਾ ਦੇ ਰੂਪ ਦੇ ਵਿੱਚ ਦਿੱਤਾ ਜਾ ਰਿਹਾ ਹੈ। ਤਸਵੀਰਾਂ ਵਿੱਚ ਦੇਖ ਰਹੇ ਹੋ ਤੁਸੀਂ, ਵਿਆਹ ਵਾਲਾ ਮਾਹੌਲ ਬਣ ਗਿਆ ਹੈ, ਕਿਉਂਕਿ ਜਦੋਂ ਭਾਈ ਸਾਹਿਬ ਮੋਟਰਸਾਈਕਲ ਲੈ ਕੇ ਆਉਂਦੇ ਨੇ, ਤੇਲ ਚੋਇਆ ਜਾ ਰਿਹਾ ਹੈ, ਪਰਿਵਾਰ ਦੇ ਵਿੱਚ ਮਾਹੌਲ ਜਿਹੜਾ ਵਿਆਹ ਵਾਲਾ ਬਣਿਆ ਹੋਇਆ ਹੈ। ਤਾਂ ਵਧੀਆ ਉਪਰਾਲਾ ਹੈ ਸਾਂਝ ਚੈਰੀਟੇਬਲ ਟਰਸਟ ਵਾਲਿਆਂ ਦਾ, ਜਿਨ੍ਹਾਂ ਨੇ ਪਾਠੀ ਸਾਹਿਬ ਦੀ ਬਾਂਹ ਫੜੀ ਅਤੇ ਉਹਨਾਂ ਦੇ ਪਰਿਵਾਰ ਦੇ ਵਿੱਚ ਦੁਬਾਰਾ ਤੋਂ ਆਹ ਵਾਲਾ ਪਲੈਟੀਨਾ ਮੋਟਰਸਾਈਕਲ ਜਿਹੜਾ ਲੈ ਕੇ ਦਿੱਤਾ ਹੈ। ਤਾਂ ਗੱਲਬਾਤ ਕਰਦੇ ਹਾਂ ਭਾਈ ਸਾਹਿਬ ਨਾਲ ਵੀ ਅਤੇ ਪਾਠੀ ਸਾਹਿਬ ਨਾਲ ਵੀ, ਜਿਨ੍ਹਾਂ ਦੇ ਨਾਲ ਲੁੱਟ ਹੁੰਦੀ ਹੈ।
ਤਾਂ ਪਾਠੀ ਸਿੰਘ ਜੋ ਸਾਡੇ ਨਾਲ ਨੇ, ਜਿਨ੍ਹਾਂ ਨਾਲ ਲੁੱਟ ਹੁੰਦੀ ਹੈ, ਤਾਂ ਗੱਲਬਾਤ ਜ਼ਰੂਰ ਕਰਦੇ ਆ। ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਆ ਜੀ। ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ, ਮੈਨੂੰ ਇਹ ਦੱਸੋ, ਜਿੱਦਣ ਲੁੱਟ ਹੋਈ ਸੀ ਉਸ ਵੇਲੇ ਟਾਈਮ ਕੀ ਸੀ ਅਤੇ ਕਿੱਥੋਂ ਆ ਰਹੇ ਸੀ?
ਘਰੋਂ ਮੈਂ ਡਿਊਟੀ ਗਿਆ ਸੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਰਾਤ 2:30 ਵਜੇ ਤੇ ਆ ਚੌਂਕ 'ਚ ਪਹੁੰਚਿਆ ਵਾਂ ਜਿੱਥੇ ਰੋਜੀ ਮਾਣਾ ਸਕੂਲ ਆ, ਉੱਥੇ ਅਣਪਛਾਤੇ ਤਿੰਨ ਮੁੰਡੇ ਆਏ ਮਗਰੋਂ ਮੋਟਰਸਾਈਕਲ ਤੇ।
ਜੀ।
ਉਹਨਾਂ ਨੇ ਆ ਕੇ ਮੇਰੇ ਕੋਲ ਪਿਸਤੌਲ ਦੀ ਨੋਕ ਤੇ ਮੋਟਰਸਾਈਕਲ ਤੇ ਮੋਬਾਈਲ ਖੋਹ ਲਿਆ ਸੀ।
ਤਾਂ ਭਾਈ ਸਾਹਿਬ, ਤੁਸੀਂ ਰੋਜ਼ਾਨਾ ਜਾਂਦੇ ਸੀ ਡਿਊਟੀ ਤੇ, ਪਹਿਲਾਂ ਵੀ ਕਦੀ ਇਸ ਤਰ੍ਹਾਂ ਦੀ ਵਾਰਦਾਤ ਹੋਈ ਤੁਹਾਡੇ ਨਾਲ? ਪਹਿਲਾਂ ਵੀ ਕੋਈ ਇਸ ਤਰ੍ਹਾਂ ਦੇ ਮੁੰਡੇ ਮਿਲੇ ਹੋਣ ਤੁਹਾਨੂੰ ਆਉਂਦੇ ਜਾਂਦੇ?
ਨਹੀਂ ਜੀ ਨਹੀਂ, ਇਹ ਜ਼ਿੰਦਗੀ 'ਚ ਪਹਿਲੀ ਵਾਰੀ ਵਾਕਿਆ ਵਾ, ਪਹਿਲਾਂ ਕਦੀ ਇਹੋ ਜਿਹਾ ਕੋਈ ਵਾਕਿਆ ਨਹੀਂ ਹੋਇਆ ਮੇਰੇ ਨਾਲ।
ਜੀ। ਤਾਂ ਕਿਸ ਤਰ੍ਹਾਂ ਦੇ ਹਾਲਾਤ ਬਣ ਗਏ ਜਦੋਂ ਉਹਨਾਂ ਨੇ ਤੁਹਾਨੂੰ ਹੱਥ ਦਿੱਤਾ? ਮੂੰਹ ਬੰਨੇ ਹੋਏ ਸੀ ਉਹਨਾਂ ਦਾ ਜਾਂ ਕਿਸ ਤਰ੍ਹਾਂ ਸੀ?
ਨਹੀਂ ਨਹੀਂ, ਉਹਨਾਂ ਨੇ ਮੂੰਹ ਨਹੀਂ ਬੰਨੇ ਸੀ ਤੇ ਤਿੰਨੇ ਕਟਿੰਗ ਵਾਲੇ ਮੁੰਡੇ ਹੈਗੇ ਸੀ, ਮੂੰਹ ਨਹੀਂ ਸੀ ਬੰਨੇ ਉਹਨਾਂ ਨੇ। ਹਾਲਾਤ ਤੁਹਾਨੂੰ ਪਤਾ ਉਸ ਵੇਲੇ ਕਿਹਦਾ ਪਿਸਤੌਲ ਦੇ ਅੱਗੇ ਫਿਰ ਉਹਨਾਂ ਨੇ ਦੋਨਾਂ ਵੀਰਾਂ ਕੋਲ ਪਿਸਤੌਲ ਸੀ, ਇੱਕ ਨੇ ਅੱਗੇ ਲਾਤੀ, ਇੱਕ ਨੇ ਪਿੱਛੇ ਲਾਤੀ ਮੇਰੇ ਪਿਸਤੌਲ।
ਕਿੰਨੀ ਕੁ ਮਿਹਨਤ ਨਾਲ ਤੁਸੀਂ ਉਹ ਲਿਆ ਸੀ ਮੋਟਰਸਾਈਕਲ?
ਉਹ ਜੀ ਜਿਵੇਂ ਕਿਣਕਾ ਕਿਣਕਾ ਜੋੜ ਕੇ ਨਾ ਤੇ ਬੱਚਿਆਂ ਵਾਂਗੂ ਗੋਲਕ ਲਾਈ ਹੋਈ ਸੀ, ਉਹ 'ਚ ਕਿਣਕਾ ਕਿਣਕਾ ਜੋੜ ਕੇ ਤਿਲ ਫੁੱਲ ਆਪਣੇ ਤੇ ਤਾਂ ਫਿਰ ਮੈਂ ਮੋਟਰਸਾਈਕਲ ਲਈ ਜੀ।
ਤਾਂ ਜਦੋਂ ਮੋਟਰਸਾਈਕਲ ਲੁੱਟਿਆ ਜਾਂਦਾ, ਤੁਹਾਡੇ ਕੀ ਹਾਲਾਤ ਬਣੇ? ਕਿਉਂਕਿ ਬੜੀ ਮਿਹਨਤ ਨਾਲ ਪਾਈ ਪਾਈ ਜੋੜ ਕੇ ਤੁਸੀਂ ਮੋਟਰਸਾਈਕਲ ਲਿਆ ਸੀ, ਤਾਂ ਕਿਵੇਂ ਜਾ ਰਹੇ ਸੀ ਡਿਊਟੀ ਤੇ ਹੁਣ?
ਜਦੋਂ ਮੇਰੇ ਕੋਲ ਮੋਟਰਸਾਈਕਲ ਲੁੱਟੀ ਗਈ, ਤੁਸੀਂ ਵੀਡੀਓ 'ਚ ਵੇਖਣਾ ਕਿ ਕੁਝ ਸਮੇਂ ਵਾਸਤੇ ਮੈਂ ਬੁੰਦ ਲਈ ਗਿਆ ਸੀ। ਪਹਿਲਾਂ ਮੈਂ ਘਰ ਨੂੰ ਵਾਪਸ ਮੁੜਿਆ, ਫਿਰ ਮੈਂ ਉਹਨਾਂ ਦੇ ਮਗਰ ਨੂੰ ਗਿਆ, ਫਿਰ ਮੈਂ ਵਾਪਸ ਮੁੜਿਆ ਤੇ ਮੈਨੂੰ ਇੰਨੀ ਨਹੀਂ ਸੋਝੀ ਆ ਰਹੀ ਮੈਂ ਘਰ ਜਾਵਾਂਗਾ, ਡਿਊਟੀ ਤੇ ਜਾਵਾਂਗਾ ਜਾਂ ਮੈਂ ਉਹਨਾਂ ਦੇ ਮਗਰ ਜਾਵਾਂ। ਤੇ ਫਿਰ ਮੈਂ ਪੈਦਲ ਹੀ ਡਿਊਟੀ ਤੇ ਗਿਆ ਸੀ। ਉਸ ਤੋਂ ਬਾਅਦ ਮੈਂ ਆਪਣੇ ਗੁਆਂਢ ਕੋਲੋਂ ਸਾਈਕਲ ਲੈ ਕੇ ਫਿਰ ਨਿਰੰਤਰ ਡਿਊਟੀ ਤੇ ਜਾ ਰਿਹਾ।
ਭਾਈ ਸਾਹਿਬ, ਡਿਊਟੀ ਤੇ ਤੁਸੀਂ ਜਾਂਦੇ ਸੀ, ਰੱਬ ਨਾਲ ਨਾਰਾਜ਼ਗੀ ਹੋਈ ਕਿ ਪੰਜਾਬ ਹੈ ਜਿਹੜਾ ਕਿ ਸੋਨੇ ਦੀ ਚਿੜੀ ਸਮਝਿਆ ਜਾਂਦਾ ਸੀ, ਉਸੇ ਪੰਜਾਬ ਦੇ ਵਿੱਚ ਲੁੱਟਾਂ ਦੇ ਵਾਰਦਾਤ ਦਿਨ ਰਾਤ ਹੀ ਹੋ ਰਹੀਆਂ ਨੇ, ਨਾਰਾਜ਼ਗੀ ਹੋਈ ਰੱਬ ਨਾਲ?
ਨਹੀਂ ਜੀ ਨਹੀਂ, ਰੱਬ ਨਾਲ ਕੋਈ ਨਾਰਾਜ਼ਗੀ ਨਹੀਂ। ਜਿਹੜੀ ਗੱਡੀ ਸਾਈਕਲ ਤੇ ਸੀ ਪਹਿਲਾਂ, ਸਾਈਕਲ ਵੀ ਮਹਾਰਾਜ ਨੇ ਦਿੱਤਾ ਸੀ। ਉਸ ਤੋਂ ਬਾਅਦ ਮਹਾਰਾਜ ਨੇ ਕਿਰਪਾ ਕੀਤੀ ਤੇ ਮੋਟਰਸਾਈਕਲ ਆਇਆ ਸੀ ਤੇ ਮਹਾਰਾਜ ਨਾਲ ਕੋਈ ਨਾਰਾਜ਼ਗੀ ਨਹੀਂ। ਮਹਾਰਾਜ ਨੇ ਕਿਤੇ ਸੋਚਿਆ ਨਾ ਕਿ ਨਰਿੰਦਰ ਸਿੰਘ ਜੀ, ਹਾਲੇ ਤੁਹਾਡੇ ਕਰਮਾਂ 'ਚ ਸਾਈਕਲ ਦੇ ਝੂਟੇ ਹੈਗੇ ਨੇ, ਤੇ ਉਹ ਸਾਈਕਲ ਦੇ ਝੂਟਿਆਂ ਨੂੰ ਮਹਾਰਾਜ ਨੇ ਦਵਾਤੇ ਨੇ ਦੁਬਾਰਾ ਤੋਂ, ਤੇ ਹੁਣ ਫੇਰ ਮੋਟਰਸਾਈਕਲ ਮਿਲ ਗਈ।
ਤੇ ਭਾਈ ਸਾਹਿਬ, ਸੋਚਿਆ ਸੀ ਕਿ ਦੁਬਾਰਾ ਮਿਹਨਤ ਨਾਲ ਲੈ ਪਾਓ ਜੀ ਮੋਟਰਸਾਈਕਲ? ਜੇ ਅੱਜ ਨਾ ਭਾਈ ਸਾਹਿਬ ਮੋਟਰਸਾਈਕਲ ਲੈ ਕੇ ਦਿੰਦੇ ਤਾਂ ਜਾਪਦਾ ਕਿ ਦੁਬਾਰਾ ਮਿਹਨਤ ਨਾਲ ਲਿਆ ਜਾਣਾ ਸੀ ਮੈਂ?
ਨਹੀਂ ਜੀ, ਜਿੰਨੀ ਕੁ ਸਾਡੀ ਤਨਖਾਹ ਵਾ, ਸਾਡੀ ਤਨਖਾਹ 'ਚੋਂ ਘਰ ਦਾ ਗੁਜ਼ਾਰਾ ਹੀ ਮਸਾਂ ਚੱਲਦਾ ਵਾ। ਮੋਟਰਸਾਈਕਲ ਦੀ ਦੂਰ ਦੀ ਗੱਲ ਆ, ਸਾਈਕਲ ਲੈਣਾ ਵੀ ਬੜਾ ਮੁਸ਼ਕਲ ਸੀ। ਇਹ ਤੇ ਭਾਈ ਸਾਹਿਬ ਭਾਈ ਭੁਪਿੰਦਰ ਸਿੰਘ ਗਦਲੀ ਜੀ ਨੇ ਕਿਰਪਾ ਕੀਤੀ ਜਿਹੜੇ ਮੋਟਰਸਾਈਕਲ ਲੈ ਤਾ ਜੀ।
ਕਿਸੇ ਨੇ ਹੋਰ ਨੇ ਬਾਂਹ ਨਹੀਂ ਫੜੀ? ਕਿਉਂਕਿ ਪਾਠੀ ਸਿੰਘ ਦਾ ਪ੍ਰਚਾਰ ਕਰਦੇ ਨੇ, ਰੱਬ ਦਾ ਨਾਮ ਲੈਂਦੇ ਨੇ, ਤਾਂ ਕਿਸੇ ਨੇ ਬਾਂਹ ਨਹੀਂ ਫੜੀ ਤੁਹਾਡੀ ਮੋਟਰਸਾਈਕਲ ਬਾਰੇ ਜਦੋਂ ਪਤਾ ਚੱਲਿਆ ਉਹਨਾਂ ਨੂੰ?
ਸਾਡੇ ਜਿਹੜੇ ਅਖੰਡ ਪਾਠੀ ਸਿੰਘ ਸੀ, ਜਿਸ ਦਿਨ ਮੈਂ ਡਿਊਟੀ ਤੇ ਪਹੁੰਚਿਆ ਵਾਂ, ਉਹਨਾਂ ਨੇ ਮੈਨੂੰ ਹੌਸਲਾ ਦਿੱਤਾ ਸੀ ਕਿ ਨਰਿੰਦਰ ਸਿੰਘ ਜੀ, ਕੋਈ ਗੱਲ ਨਹੀਂ, ਤੁਸੀਂ ਘਬਰਾਉਣਾ ਨਹੀਂ ਆ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਉਸ ਤੋਂ ਇਲਾਵਾ ਮੇਰੀ ਕਿਸੇ ਨੇ ਬਾਂਹ ਨਹੀਂ ਫੜੀ।
ਅੱਜ ਜਦੋਂ ਮੋਟਰਸਾਈਕਲ ਲੈ ਕੇ ਆਏ ਨੇ ਭਾਈ ਸਾਹਿਬ ਹੋਣੀ, ਮੈਂ ਦੇਖ ਰਿਹਾ ਪਰਿਵਾਰ ਦੇ ਵਿੱਚ ਵੀ ਬਹੁਤ ਚਾਅ ਵਾਲਾ ਮਾਹੌਲ ਬਣ ਗਿਆ, ਤੇਲ ਚੋਇਆ ਜਾ ਰਿਹਾ ਹੈ। ਜਦੋਂ ਪਹਿਲਾਂ ਮੋਟਰਸਾਈਕਲ ਨਵਾਂ ਲੈਂਦਾ ਸੀ ਉਦੋਂ ਵੀ ਇਹੀ ਹਾਲਾਤ ਸੀ ਤੇ ਪਰ ਰੀਝਾਂ ਨਾਲ ਮੋਟਰਸਾਈਕਲ ਬਣਾਇਆ ਸੀ, ਤੇ ਅੱਜ ਫਿਰ ਦੁਬਾਰਾ ਮੋਟਰਸਾਈਕਲ ਮਿਲਿਆ ਉਸ ਰੱਬ ਦੀ ਮਿਹਰ ਨਾਲ।
ਹਾਂਜੀ, ਹਾਂਜੀ ਜੀ, ਖੁਸ਼ੀ ਤੇ ਬੱਚਿਆਂ ਨੂੰ, ਮੈਨੂੰ, ਮੇਰੇ ਪਰਿਵਾਰ ਨੂੰ ਓਨੀ ਹੋਈ ਹੈ, ਜਿਸ ਤਰ੍ਹਾਂ ਆਪਾਂ ਪਹਿਲਾਂ ਮੋਟਰਸਾਈਕਲ ਲੈ ਕੇ ਨਾ, ਉਹਦੇ ਨਾਲੋਂ ਦੁੱਗਣੀ ਖੁਸ਼ੀ ਹੋਈ ਹੈ। ਕਿਉਂਕਿ ਖੋਹ ਜਾਣ ਤੋਂ ਬਾਅਦ ਸਾਨੂੰ ਇਹ ਸੀ ਕਿ ਅਸੀਂ ਅੱਗੇ ਮਸਾਂ ਮੋਟਰਸਾਈਕਲ ਲਿਆ ਵਾ, ਹੁਣ ਪਤਾ ਨਹੀਂ ਆਉਣਾ ਕਿ ਨਹੀਂ ਆਉਣਾ। ਹੁਣ ਦੋ ਚੌਗੁਣੀ ਖੁਸ਼ੀ ਹੋਈ ਹੈ ਕਿ ਚਲੋ ਸਾਡੇ ਘਰ ਫਿਰ ਮੋਟਰਸਾਈਕਲ ਆ ਗਿਆ।
ਹਾਂ ਜ਼ਰੂਰ ਜੀ, ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ ਜੀ, ਸਾਂਝ ਚੈਰੀਟੇਬਲ ਸੁਸਾਇਟੀ ਵਾਲੇ ਜਿਹੜੇ ਭਾਈ ਭੁਪਿੰਦਰ ਸਿੰਘ ਜੀ ਨੇ, ਉਹਨਾਂ ਦਾ ਵਧੀਆ ਉਪਰਾਲਾ ਜੀ। ਉਹਨਾਂ ਨੇ ਬਾਂਹ ਫੜੀ ਹੈ ਸਾਡੇ ਗੁਰੂ ਦੇ ਵਜ਼ੀਰ ਨੇ ਜਿਹੜੇ, ਉਹਨਾਂ ਦੀ ਮੋਟਰਸਾਈਕਲ ਦੀ ਲੁੱਟ ਹੁੰਦੀ ਹੈ, ਲੁਟੇਰਿਆਂ ਵੱਲੋਂ ਮੋਟਰਸਾਈਕਲ ਲੁੱਟਿਆ ਜਾਂਦਾ ਹੈ। ਤਾਂ ਬੜੀਆਂ ਹੀ ਪਾਈ ਪਾਈ ਜੋੜ ਕੇ ਪਹਿਲਾਂ ਹੀ ਮੋਟਰਸਾਈਕਲ ਬਣਾਇਆ ਸੀ, ਦੁਬਾਰਾ ਹਿੰਮਤ ਨਹੀਂ ਸੀ ਕਿ ਨਵਾਂ ਮੋਟਰਸਾਈਕਲ ਲੈ ਲਈਏ, ਪਰ ਭਾਈ ਸਾਹਿਬ ਰੱਬ ਦਾ ਫਰਿਸ਼ਤਾ ਬਣੇ ਆ ਤੇ ਇੱਥੋਂ ਤਾਈਂ ਪਹੁੰਚੇ ਆ ਤੇ ਅੱਜ ਇਸ ਪਰਿਵਾਰ ਦੀ ਬਾਂਹ ਫੜੀ ਹੈ। ਤਾਂ ਭਾਈ ਸਾਹਿਬ ਦਾ ਇਹ ਉਪਰਾਲਾ ਜਿਹੜਾ ਬਹੁਤ ਹੀ ਵਧੀਆ ਹੈ। ਇਹੀ ਉਹ ਮੋਟਰਸਾਈਕਲ ਹੈ ਜਿਹੜਾ ਕਿ ਭਾਈ ਸਾਹਿਬ ਨੇ ਲੈ ਕੇ ਦਿੱਤਾ ਇਹਨਾਂ ਨੂੰ ਸਾਂਝ ਚੈਰੀਟੇਬਲ ਸੁਸਾਇਟੀ ਵੱਲੋਂ। ਤਾਂ ਜ਼ਰੂਰ ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ, ਸੀਸੀਟੀਵੀ ਪਹਿਲਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਲੁੱਟ ਹੁੰਦੀ ਹੈ, ਲੁਟੇਰੇ ਆਉਂਦੇ ਨੇ ਤੇ ਪਾਠੀ ਸਾਹਿਬ ਨੂੰ ਲੁੱਟ ਲੈਂਦੇ ਨੇ ਅਤੇ ਉਹਨਾਂ ਦਾ ਮੋਟਰਸਾਈਕਲ ਲੁੱਟ ਕੇ ਲੈ ਜਾਂਦੇ ਨੇ। ਤਾਂ ਭਾਈ ਭੁਪਿੰਦਰ ਜੀ ਜਿਹੜੇ ਕਿ ਹਮੇਸ਼ਾ ਹੀ ਲੋੜਵੰਦ ਪਰਿਵਾਰਾਂ ਦੀ ਬਾਂਹ ਫੜਦੇ ਨੇ, ਮਸੀਹਾ ਬਣ ਜਾਂਦੇ ਨੇ ਉਹਨਾਂ ਵਾਸਤੇ, ਅੱਜ ਵੀ ਇਹ ਫਰਿਸ਼ਤਾ ਬਣ ਕੇ ਪਹੁੰਚੇ ਨੇ, ਚਾਹੇ ਗੁਰੂ ਦੇ ਵਜ਼ੀਰ ਨੇ, ਪਰ ਹਾਲਾਤ ਇੰਨੇ ਵਧੀਆ ਨਹੀਂ ਇਸ ਪਰਿਵਾਰ ਦੇ। ਭਾਈ ਸਾਹਿਬ ਦੱਸ ਰਹੇ ਨੇ ਕਿ ਪਹਿਲਾਂ ਹੀ ਬੜੀ ਪਾਈ ਪਾਈ ਜੋੜੀ ਸੀ ਤੇ ਮੋਟਰਸਾਈਕਲ ਲਿਆ ਸੀ। ਹੁਣ ਹਾਲਾਤ ਇਸ ਤਰ੍ਹਾਂ ਦੇ ਨਹੀਂ ਸੀ, ਹਿੰਮਤ ਹੀ ਹੈ ਨਹੀਂ ਸੀ ਕਿ ਦੁਬਾਰਾ ਮੋਟਰਸਾਈਕਲ ਲੈ ਲੈਂਦੇ, ਪਰ ਰੱਬ ਨੇ ਫਰਿਸ਼ਤੇ ਦੇ ਰੂਪ ਦੇ ਵਿੱਚ ਭੇਜਿਆ ਹੈ ਭਾਈ ਸਾਹਿਬ ਉਹਨਾਂ ਨੂੰ ਅਤੇ ਉਹਨਾਂ ਨੇ ਫਿਰ ਅੱਜ ਇਹੀ ਮੋਟਰਸਾਈਕਲ ਜਿਹੜਾ ਹੈ, ਪਲੈਟੀਨਾ ਮੋਟਰਸਾਈਕਲ ਲੈ ਕੇ ਦਿੱਤਾ ਹੈ। ਭਾਈ ਸਾਹਿਬ, ਪਹਿਲਾਂ ਤਾਂ ਵਧਾਈ ਦੇ ਪਾਤਰ ਹੋ ਤੁਸੀਂ, ਕਿਉਂਕਿ ਭਾਈ ਸਾਹਿਬ ਦੱਸ ਰਹੇ ਨੇ ਕਿ ਹਿੰਮਤ ਹੀ ਨਹੀਂ ਸੀ ਉਹਨਾਂ ਦੇ ਵਿੱਚ ਦੁਬਾਰਾ ਮੋਟਰਸਾਈਕਲ ਲੈਣ ਦੀ, ਇਸ ਲਈ ਤੁਸੀਂ ਵੀ ਵਧਾਈ ਦੇ ਪਾਤਰ ਹੋ। ਮਨ ਦੇ ਵਿੱਚ ਵਿਚਾਰ ਕਿਵੇਂ ਬਣਿਆ ਕਿ ਅੱਜ ਮੋਟਰਸਾਈਕਲ ਲੈ ਲਈਏ?
ਮੈਂ ਤੁਹਾਡੇ ਚੈਨਲਾਂ ਦੇ ਮਾਧਿਅਮ ਰਾਹੀਂ ਸੁਣਿਆ ਜੀ, ਵੇਖਿਆ ਭਾਈ ਨਰਿੰਦਰ ਸਿੰਘ ਦਾ ਅੰਮ੍ਰਿਤ ਵੇਲੇ ਵੀਡੀਓ ਵਾਇਰਲ ਹੋਈ ਜਦੋਂ ਸੱਚਖੰਡ ਸਾਹਿਬ ਡਿਊਟੀ ਤੇ ਜਾ ਰਹੇ ਸਨ। ਤਾਂ ਮੈਂ ਆਪਣੇ ਗਰੁੱਪ 'ਚ ਪਾਈ ਸਾਰੇ ਸਿੰਘਾਂ ਨੂੰ, ਮੈਂ ਭਾਈ ਨਰਿੰਦਰ ਸਿੰਘ ਨੂੰ ਫੋਨ ਕੀਤਾ ਤੇ ਸੋਚਣ ਦਾ ਸਮਾਂ ਨਹੀਂ ਸੀ ਵੀ ਤੁਹਾਨੂੰ ਲੈ ਦਿਆਂਗੇ ਜੀ, ਵੇਖੋ ਤੁਹਾਡਾ ਮੋਟਰਸਾਈਕਲ ਮਿਲਦਾ ਕਿ ਨਹੀਂ ਮਿਲਦਾ। ਤੇ ਮੈਂ ਫਿਰ ਜਦੋਂ ਭਾਈ ਨਰਿੰਦਰ ਸਿੰਘ ਹੋਣਾਂ ਨੇ ਦੱਸਿਆ ਕਿ ਮੈਂ 2 ਦਿਨ ਤੋਂ ਗੁਆਂਢੀਆਂ ਦਾ ਸਾਈਕਲ ਮੰਗ ਕੇ ਦਰਬਾਰ ਸਾਹਿਬ ਡਿਊਟੀ ਜਾ ਰਿਹਾ, ਮਨ ਦੇ ਵਿੱਚ ਇੱਕ ਸੱਟ ਜਿਹੀ ਵੱਜੀ ਤੇ ਗਰੁੱਪ 'ਚ ਮੈਂ ਪਾਇਆ, ਆਪਣੇ ਸਹਿਯੋਗੀਆਂ ਤੱਕ ਵੀਡੀਓ ਸ਼ੇਅਰ ਕੀਤੀ ਤੇ ਸਾਂਝ ਚੈਰੀਟੇਬਲ ਸੁਸਾਇਟੀ ਵੱਲੋਂ ਤੇ ਜੱਟ ਸਿੰਘ ਟਰਸਟ ਯੂਕੇ ਵੱਲੋਂ ਰਲ ਕੇ ਅਸੀਂ ਮੋਟਰਸਾਈਕਲ ਲੈ ਕੇ ਦਿੱਤਾ ਹੈ।
ਭਾਈ ਸਾਹਿਬ, ਮੈਂ ਦੇਖ ਰਿਹਾ ਕਿ ਲੁਟੇਰਿਆਂ ਦੀ ਹਿੰਮਤ ਵੀ ਦਾਦ ਦੇਣੀ ਚਾਹੀਦੀ ਹੈ। ਉਹਨਾਂ ਨੇ ਰੱਬ ਦਾ ਨਾਮ ਜਪਣ ਵਾਲੇ ਜਿਹੜੇ ਕਿ ਸਾਡੇ ਦਰਬਾਰ ਸਾਹਿਬ ਡਿਊਟੀ ਨਿਭਾ ਰਹੇ ਨੇ, ਉਹਨਾਂ ਨੂੰ ਵੀ ਨਹੀਂ ਛੱਡਿਆ। ਉਹਨਾਂ ਨੇ ਵੀ ਉਹਨਾਂ ਦੇ ਜਿਹੜੀ ਮਿਹਨਤ ਨਾਲ ਜੋੜੀ ਹੋਈ ਪਾਈ ਪਾਈ ਸੀ, ਉਹਨਾਂ ਦੇ ਉੱਪਰ ਵੀ ਲੁਟੇਰਿਆਂ ਨੇ ਹਮਲਾ ਬੋਲ ਦਿੱਤਾ। ਹਾਲਾਤ ਵੀ ਬਹੁਤ ਬੁਰੇ ਬਣਦੇ ਜਾ ਰਹੇ ਨੇ ਪੰਜਾਬ ਦੇ, ਕਿਵੇਂ ਦੇਖਦੇ?
ਬਹੁਤ ਜ਼ਿਆਦਾ ਜੀ, ਸਾਨੂੰ ਤਾਂ ਕੁਝ ਸੋਚਣਾ ਪਵੇਗਾ, ਪੰਜਾਬ ਸਰਕਾਰ ਨੂੰ, ਪ੍ਰਸ਼ਾਸਨ ਨੂੰ ਚੇਤੰਨ ਹੋਣਾ ਪਵੇਗਾ, ਕਿਉਂਕਿ ਇਸ ਕਦਰ ਇਹਨਾਂ ਦੇ ਹੌਸਲੇ ਵੱਧ ਚੁੱਕੇ ਨੇ ਕਿ ਇਹ ਗੁਰੂ ਘਰ ਨੂੰ ਵੀ ਨਹੀਂ ਬਖਸ਼ਦੇ, ਗੁਰੂ ਘਰ ਦੇ ਵਜ਼ੀਰਾਂ ਨੂੰ ਤਾਂ ਕੀ ਬਖਸ਼ਣਾ ਹੈ। ਗੁਰੂ ਘਰਾਂ ਦੇ ਵਿੱਚ ਵੀ ਵੜ ਵੜ ਕੇ ਇਹ ਗੋਲਕਾਂ ਤੋੜ ਰਹੇ ਨੇ, ਨਸ਼ੇ ਦੇ ਜਿਨ੍ਹਾਂ ਨੂੰ ਲਤ ਲੱਗੀ ਹੋਈ ਹੈ। ਤਾਂ ਇਹਦੇ ਬਾਰੇ ਪੰਜਾਬ ਸਰਕਾਰ ਨੂੰ, ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਜਿੱਥੇ ਨਸ਼ਾ ਵੇਚਣ ਵਾਲਿਆਂ ਦੇ ਉੱਪਰ ਤੁਸੀਂ ਵੱਡੀ ਕਾਰਵਾਈ ਕਰ ਰਹੇ ਹੋ। ਸਾਨੂੰ ਬੜੀ ਖੁਸ਼ੀ ਹੋਈ ਹੈ, ਕਿਉਂਕਿ ਪਹਿਲੀ ਵਾਰੀ ਇਹ ਹੋਇਆ ਸਾਡੇ ਪੰਜਾਬ ਦੇ ਵਿੱਚ ਕਿ ਜਿਨ੍ਹਾਂ ਨੇ ਨਸ਼ਾ ਵੇਚ-ਵੇਚ ਕੇ ਜਾਇਦਾਦਾਂ ਬਣਾਈਆਂ ਸਨ। ਮੈਂ ਆਪਣੇ ਕੰਨਾਂ ਦੇ ਨਾਲ ਆਪਣੀ ਚਾਚੀ ਦੇ ਕੀਰਨੇ ਸੁਣੇ ਨੇ, ਪੁੱਤ ਨਸ਼ੇ ਦੀ ਲਤ ਦੇ ਨਾਲ ਮਰ ਗਿਆ ਸੀ। ਤਾਂ ਮੈਂ ਆਪਣੇ ਭਰਾ ਨੂੰ ਸੰਸਾਰ ਤੋਂ ਜਾਂਦਾ ਆਪਣੀ ਅੱਖਾਂ ਦੇ ਨਾਲ ਵੇਖਿਆ, ਆਪਣੇ ਹੱਥੀਂ ਲਾਂਬੂ ਲਾਇਆ। ਮੇਰੇ ਵਰਗੇ ਲੱਖਾਂ ਹੀ ਭਰਾ ਨੇ ਜਿਨ੍ਹਾਂ ਨੇ ਆਪਣੇ ਭਰਾਵਾਂ ਨੂੰ ਲਾਂਬੂ ਲਾਇਆ ਹੈ। ਤੇ ਉਹਨਾਂ ਦੀਆਂ ਚੀਸਾਂ, ਉਹਨਾਂ ਦੀਆਂ ਚੀਕਾਂ ਦੇ ਅਗਾੜੀ ਆ ਜਿਹੜੇ ਮਕਾਨ ਢਹਿ ਰਹੇ ਨੇ, ਨਸ਼ਈਆਂ ਦੀਆਂ ਮਾਵਾਂ ਚੀਕਾਂ ਮਾਰ ਰਹੀਆਂ ਨੇ, ਨਸ਼ਾ ਵੇਚਣ ਵਾਲਿਆਂ ਦੀ ਕੁਛ ਵੀ ਨਹੀਂ। ਜਿੱਥੇ ਐਡਾ ਵੱਡਾ ਤੁਸੀਂ ਹੰਭਲਾ ਮਾਰ ਕੇ ਪੰਜਾਬ ਨੂੰ ਬਚਾਉਣ ਦਾ ਦਰਦ ਲੈ ਕੇ ਉਹਨਾਂ ਦੇ ਘਰਾਂ ਤੇ ਜੇਸੀਬੀ ਚਲਾ ਰਹੇ ਹੋ, ਇਹ ਜਿਹੜੇ ਮੁਹੱਲਿਆਂ ਦੇ ਵਿੱਚ ਰਾਤ ਰਾਤ ਹੀ ਨਹੀਂ, ਦਿਨੇ ਵੀ, ਦਿਨ ਚਿੱਟੇ ਦਿਨ ਲੁੱਟਾਂ ਕਰ ਰਹੇ ਨੇ, ਇਹਨਾਂ ਨੂੰ ਬੇਖੌਫ ਹੋਏ ਨੇ ਲੁਟੇਰੇ। ਤੇ ਇਹਨਾਂ ਨੂੰ ਜਿੱਥੋਂ ਤੱਕ ਹੋਏ ਵੀ ਇਹਨਾਂ ਨੂੰ ਨੱਥ ਪਾਈ ਜਾਵੇ ਤੇ ਇਹਨਾਂ ਦਾ ਕੋਈ ਬੰਦੋਬਸਤ ਪ੍ਰਸ਼ਾਸਨ ਕਰੇ, ਜਿਹੜੇ ਗੁਰੂ ਘਰ ਦੇ ਵਜ਼ੀਰਾਂ ਨੂੰ ਵੀ ਨਹੀਂ ਬਖਸ਼ਦੇ।
ਭਾਈ ਸਾਹਿਬ, ਜਿਵੇਂ ਕਿ ਵਜ਼ੀਰ ਨੇ ਇਹ, ਪਰ ਇਹਨਾਂ ਦੀ ਇੰਨੀ ਮਿਹਨਤ ਹੁੰਦੀ ਹੈ, ਪ੍ਰਚਾਰ ਕਰਦੇ ਨੇ, ਪਰ ਓਨੀ ਮਿਹਨਤ ਦਾ ਮੁੱਲ ਨਹੀਂ ਪੈਂਦਾ। ਅਸੀਂ ਵਿਆਹਾਂ ਦੇ ਵਿੱਚ ਤਾਂ ਬਹੁਤ ਪੈਸੇ ਉਡਾ ਦਿੰਦੇ ਹਾਂ, ਡੀਜੇ ਵਾਲਿਆਂ ਤਾਂ ਹੀ ਪੈਸੇ ਉਡਾਏ ਜਾਂਦੇ ਨੇ, ਵੱਡੇ ਵੱਡੇ ਆਰਟਿਸਟ ਲਿਆਉਂਦੇ ਆ, ਪੈਸੇ ਲੁਟਾ ਦਿੰਦੇ। ਜਦੋਂ ਪਾਠੀ ਸਿੰਘਾਂ ਦੀ ਵਾਰੀ ਆਉਂਦੀ ਆ ਤਾਂ 1100 ਰੁਪਈਆ, 2100 ਰੁਪਈਆ ਦੀ ਭੇਟਾ ਦਿੱਤੀ ਜਾਂਦੀ ਹੈ। ਕਿਉਂ ਨਹੀਂ ਹਾਲਾਤ ਸੁਧਰ ਰਹੇ?
ਇਹ ਤਾਂ ਹਾਲਾਤ ਸਾਡੀ ਕੌਮ ਨੂੰ, ਜਿੰਨਾ ਚਿਰ ਕੌਮ ਸਤਰਕ ਨਹੀਂ ਹੁੰਦੀ, ਕਿਉਂਕਿ ਜਿਨ੍ਹਾਂ ਨੇ ਅਰਦਾਸਾਂ ਕੀਤੀਆਂ ਹੁੰਦੀਆਂ ਨੇ, ਕੀਤਾ ਲੋੜੀਐ ਕੰਮ ਸੋ ਹਰਿ ਪੈ ਆਖੀਐ ਕਾਰਜ, ਦੇ ਸਵਾਰ ਸਤਿਗੁਰ ਸੱਚ ਸਾਖੀਐ, ਗੁਰੂ ਅੱਗੇ ਅਰਦਾਸਾਂ ਕੀਤੀਆਂ ਹੁੰਦੀਆਂ ਨੇ, ਉਹਨਾਂ ਨੂੰ ਤਾਂ ਪੈਸੇ ਦੇਣ ਲੱਗਿਆਂ ਸਾਡੇ ਸੂਮਪੁਣਾ ਆ ਜਾਂਦਾ ਹੈ। ਪਰ ਜਦੋਂ ਲੱਚਰ ਗਾਣੇ ਬੋਲਣ ਵਾਲਿਆਂ ਨੂੰ ਸਟੇਜਾਂ ਤੇ ਲੱਖਾਂ ਰੁਪਈਆ ਨਹੀਂ, ਕਰੋੜਾਂ ਰੁਪਈਆਂ ਦੀ ਤੇ ਸ਼ਰਾਬਾਂ ਵਰਤਾ ਦਿੰਦੇ ਨੇ ਲੋਕ। ਤੇ ਇਹਨਾਂ ਨੂੰ ਪੂਰਾ ਹੱਕ ਮਿਲਿਆ ਹੁੰਦਾ ਤਾਂ ਅੱਜ ਇਹਨਾਂ ਦੇ ਹਾਲਾਤ ਕੁਝ ਹੋਰ ਹੋਣੇ ਸਨ। ਇਹ ਵੀ ਮੈਂ ਸਮਝਦਾ ਹਾਂ ਕਿ ਆਪਣੇ ਪਰਿਵਾਰ ਦੇ ਵਿੱਚ, ਗੱਡੀਆਂ ਦੇ ਵਿੱਚ ਆਪਣੇ ਬੱਚਿਆਂ ਨੂੰ ਲੈ ਕੇ ਗੁਰੂ ਧਾਮਾਂ ਦੇ ਦਰਸ਼ਨਾਂ ਨੂੰ ਜਾਂਦੇ। ਮੇਰੀ ਅਰਦਾਸ ਹੈ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਤੇ ਸਿੱਖ ਕੌਮ ਦੇ ਅੱਗੇ ਵੀ ਅਰਦਾਸ ਹੈ ਝੋਲੀ ਅੱਡ ਕੇ ਕਿ ਗੁਰੂ ਦਾ ਹੁਕਮ ਹੈ, ਗੁਰੂ ਦੇ ਰਹਿਤਨਾਮਿਆਂ ਦੇ ਬਚਨ ਹੈ, ਆਪ ਸਿੰਘ ਜੋ ਰਾਜਾ ਹੋਈ, ਨਿਰਧਨ ਸਿੰਘਨ ਪਾਲੇ ਸੋਈ। ਤੁਸੀਂ ਰਾਜਿਆਂ ਵਰਗਾ ਦੇਸ਼ਾਂ ਵਿਦੇਸ਼ਾਂ ਵਿੱਚ ਜੀਵਨ ਬਤੀਤ ਕਰ ਰਹੇ ਹੋ। ਆਓ ਸਾਰੇ ਰਲ ਮਿਲ ਕਰਕੇ ਇਹਨਾਂ ਦੇ ਪਾਠੀ ਸਿੰਘਾਂ ਦੇ, ਗ੍ਰੰਥੀ ਸਿੰਘਾਂ ਦੇ, ਰਾਗੀ ਸਿੰਘਾਂ ਦੇ ਬੱਚਿਆਂ ਨੂੰ ਹੀ ਸੰਭਾਲ ਲਈਏ, ਉਹਨਾਂ ਨੂੰ ਹੀ ਆਪਣੀ ਗੋਦ ਲੈ ਕੇ ਉਹਨਾਂ ਦੀ ਐਜੂਕੇਸ਼ਨ ਦਾ ਪ੍ਰਬੰਧ ਕਰ ਦਈਏ। ਕਮ ਸੇ ਕਮ ਇਹਨਾਂ ਦੇ ਸਿਰ ਤੇ ਇਹ ਤਾਂ ਨਾ ਬੋਝ ਹੋਵੇ ਕਿ ਬੱਚੇ ਦੀਆਂ ਫੀਸਾਂ ਤਾਰਨ ਵਾਲੀਆਂ ਨੇ। ਬਹੁਤੇ ਪਾਠੀ ਸਿੰਘਾਂ ਦੇ ਬੱਚੇ ਤਾਂ ਸਰਕਾਰੀ ਸਕੂਲਾਂ 'ਚ ਪੜ੍ਹਦੇ ਨੇ ਵਿਚਾਰੇ, ਸਰਕਾਰੀ ਸਕੂਲਾਂ 'ਚ। ਤੇ ਪ੍ਰਚਾਰਕਾਂ ਦੇ ਬਾਂਹ ਫੜਨੀ ਮੈਂ ਸਮਝਦਾ ਕਿ ਇੱਕ ਕੌਮ ਦੇ ਰੀੜ੍ਹ ਦੀ ਹੱਡੀ ਨੇ। ਅਖੰਡ ਪਾਠੀ ਹੋ ਗਏ, ਰਾਗੀ ਹੋ ਗਏ, ਗ੍ਰੰਥੀ ਹੋ ਗਏ, ਕਵੀਸ਼ਰ ਹੋ ਗਏ, ਉਹ ਜਿਹੜੇ ਇਸ ਟਾਈਮ ਬਹੁਤ ਗੁਰਬਤ ਦੀ ਜ਼ਿੰਦਗੀ ਜੀ ਰਹੇ ਨੇ, ਇਹਨਾਂ ਨੂੰ ਇਹਨਾਂ ਦੇ ਬਣਦੇ ਹੱਕ ਨਹੀਂ ਮਿਲੇ, ਨਾ ਮਿਲ ਹੀ ਰਹੇ ਨੇ।
ਇਹ ਸਾਡੀ ਕੌਮ ਨੂੰ ਇੱਕ ਮੁੱਠ ਹੋ ਕੇ ਇਹਨਾਂ ਬਾਰੇ ਸੋਚਣਾ ਪਵੇਗਾ।
ਭਾਈ ਸਾਹਿਬ ਦੱਸ ਰਹੇ ਕਿ ਜਦੋਂ ਮੋਟਰਸਾਈਕਲ ਤੁਸੀਂ ਲੈ ਕੇ ਆਏ ਹੋ ਨਾ, ਤੇ ਦੁਬਾਰਾ ਜੇ ਮਾਹੌਲ ਬਹੁਤ ਵਧੀਆ ਬਣ ਗਿਆ ਪਰਿਵਾਰ ਦੇ ਵਿੱਚ। ਉਹਨਾਂ ਨੇ ਦੱਸਿਆ ਜੀ, ਆਂਹਦੇ ਸਾਡੀ ਤਾਂ ਹਿੰਮਤ ਨਹੀਂ ਸੀ ਪੈਣੀ ਕਿ ਦੁਬਾਰਾ ਸੋਚਿਆ ਸੀ ਕਿ ਅਜੇ ਰੱਬ ਨੇ ਉਹੀ ਸੇਵਾ ਲੈਣੀ ਆ ਸਾਈਕਲ ਤੇ ਸਾਡੇ ਕੋਲ, ਪਰ ਤੁਸੀਂ ਫਿਰ ਅੱਜ ਮੋਟਰਸਾਈਕਲ ਤੇ ਬਿਠਾ ਤਾ। ਤੁਹਾਡੇ ਦਿਲ ਨੂੰ ਕਿੰਨੀ ਸੰਤੁਸ਼ਟੀ ਮਿਲੀ ਹੈ, ਉਸ ਪਰਿਵਾਰ ਨੂੰ ਮਿਲੇ ਹੋ ਤੁਸੀਂ, ਕਿਉਂਕਿ ਉਸ ਪਰਿਵਾਰ ਦੇ ਹਾਲਾਤ ਵੀ ਦੇਖੇ ਅਸੀਂ, ਵੀਡੀਓ ਦੇ ਵਿੱਚ ਵੀ ਦੇਖੇ ਨੇ, ਕਿੰਨੀ ਕੁ ਸੰਤੁਸ਼ਟੀ ਮਿਲੀ?
ਮੈਨੂੰ ਬਹੁਤ ਖੁਸ਼ੀ ਹੋਈ ਹੈ ਜੀ, ਤੇ ਮੈਂ ਆਪਣੇ ਸਹਿਯੋਗੀਆਂ ਦਾ ਤੇ ਚੈਨਲਾਂ ਦਾ ਵੀ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਆਵਾਜ਼ ਚੁੱਕਦੇ ਹੋ ਤੇ ਦੁਨੀਆ ਤੱਕ ਆਵਾਜ਼ ਪਹੁੰਚਦੀ ਹੈ, ਨਹੀਂ ਤੇ ਕਿਹਨੂੰ ਪਤਾ ਲੱਗਣਾ ਸੀ ਕੌਣ ਗਰੀਬ ਆਦਮੀ ਦੀ ਬਾਂਹ ਫੜਦਾ ਹੈ ਜੀ। ਜੇ ਕਿਤੇ ਮੈਂ ਕਹਿੰਦਾ ਅਮੀਰ ਦਾ ਕੁੱਤਾ ਗਵਾਚਾ ਹੁੰਦਾ ਨਾ, ਕਿਸੇ ਪੈਸੇ ਵਾਲੇ ਦਾ ਕੋਈ ਕੁੱਤਾ ਚੁੱਕ ਕੇ ਲੈ ਜਾਂਦਾ ਨਾ ਗਲੀ ਦੇ ਵਿੱਚੋਂ, ਸਟਰੀਟ ਦੇ ਵਿੱਚੋਂ ਕੋਈ, ਹੁਣ ਤੱਕ ਤਾਂ ਪੂਰੇ ਅੰਮ੍ਰਿਤਸਰ ਦੇ ਵਿੱਚ ਭੁਚਾਲ ਆਇਆ ਹੋਣਾ ਸੀ, ਪ੍ਰਸ਼ਾਸਨ ਨੇ ਪੱਬਾਂ ਭਾਰ ਹੋਇਆ ਹੋਣਾ। ਫਿਰ ਵੀ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਸਾਡੇ ਸੀਪੀ ਸਾਹਿਬ ਨੂੰ, ਕਿ ਥੋੜ੍ਹੇ ਜਿਹੇ ਗਰੀਬਾਂ ਬਾਰੇ ਵੀ ਸੋਚੋ, ਇਹ ਪਾਠੀ ਸਿੰਘਾਂ ਬਾਰੇ। ਸਾਡੇ ਬੜੇ ਸੂਝਵਾਨ ਨੇ ਸੀਪੀ ਸਾਹਿਬ ਅੰਮ੍ਰਿਤਸਰ ਸਾਹਿਬ ਦੇ, ਸਾਡੇ ਰੰਧਾਵਾ ਸਾਹਿਬ ਬੜੇ ਵਧੀਆ ਬੰਦੇ ਨੇ। ਉਹਨਾਂ ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਕਿ ਇਹਦੇ ਪਾਠੀ ਸਿੰਘ ਦੇ ਮੈਂ ਗੱਲ ਕੀਤੀ ਸੀਗੀ ਪ੍ਰਸ਼ਾਸਨ ਦੇ ਨਾਲ, ਮਿਲ ਸਕਦਾ? ਕਹਿੰਦੇ ਜਦੋਂ ਮਿਲ ਗਿਆ ਦੇ ਦੇਵਾਂਗੇ। ਮਿਲਣਾ ਕਿੱਥੇ ਹੈ ਜੀ? ਜਦੋਂ ਤੁਸੀਂ ਲੱਭਣ ਦੀ ਕੋਸ਼ਿਸ਼ ਨਹੀਂ ਕਰੋਗੇ, ਪਲੋਸ ਕੇ ਤਾਂ ਬੈਠਾ ਹੀ ਨਹੀਂ ਜਿਹੜਾ ਲੁੱਟ ਕੇ ਲੈ ਕੇ ਗਿਆ ਹੈ।
ਭਾਈ ਸਾਹਿਬ, ਪਰ ਤੁਹਾਡੀ ਸੰਸਥਾ ਵੀ ਜਿਹੜੀ ਹੈ ਇੰਨੀ ਵੱਡੀ ਸੰਸਥਾ ਨਹੀਂ ਹੈ, ਤਾਂ ਤੁਸੀਂ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਵੀ ਲੈ ਰਹੇ ਹੋ, ਧੀਆਂ ਦੇ ਵਿਆਹਾਂ ਦੀਆਂ ਜ਼ਿੰਮੇਵਾਰੀਆਂ ਨੇ, ਤਾਂ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਨੇ ਇਸ ਸੰਸਥਾ ਦੇ ਮੋਢਿਆਂ ਦੇ ਉੱਪਰ। ਤਾਂ ਕਿਵੇਂ ਇਹ ਮੋਟਰਸਾਈਕਲ ਦੀ ਸੰਸਥਾ ਨਿਭਾਈ ਹੈ, ਹੋਰ ਕਿਹਨਾਂ ਦਾ ਸਾਥ ਰਿਹਾ ਇਸ?
ਸਾਨੂੰ ਸਭ ਤੋਂ ਵੱਡਾ ਸਹਿਯੋਗ ਜੱਟ ਸਿੰਘ ਟਰਸਟ ਯੂਕੇ ਦਾ ਰਿਹਾ ਜੀ, ਜਿਹੜੇ ਜਦੋਂ ਵੀ ਅਸੀਂ ਕੋਈ ਵੀਡੀਓ ਪਾਉਂਦੇ ਹਾਂ, ਸਾਨੂੰ ਹੁਕਮ ਲਾ ਦਿੰਦੇ ਨੇ। ਫਿਰ ਅਸੀਂ ਜਾ ਕੇ ਪੂਰੀ ਤਹਿਕੀਕਾਤ ਕਰਕੇ, ਪੂਰਾ ਅਸੀਂ ਵੇਖ ਕੇ ਕਿ ਵਾਕਈ ਲੋੜਵੰਦ ਹੈ, ਉੱਥੋਂ ਤੱਕ ਉਹਨਾਂ ਨੂੰ ਕਹਿ ਦਈਦਾ ਵੀ ਇਹ ਲੋੜਵੰਦ ਹੈ। ਧੀਆਂ ਦੇ ਵਿਆਹ ਕੀਤੇ ਨੇ ਉਹਨਾਂ ਨੇ ਵੀ ਸਾਡੀ ਸੰਸਥਾ ਨਾਲ ਰਲ ਕੇ। ਉਹ ਜੱਟ ਸਿੰਘ ਟਰਸਟ ਯੂਕੇ ਵੱਲੋਂ ਵੀ ਸਾਡੇ ਅਖੰਡ ਪਾਠੀ ਸਿੰਘਾਂ ਦੇ ਘਰ ਬਣਾ ਕੇ ਦਿੱਤੇ ਗਏ ਨੇ ਤੇ ਦਿੱਤੇ ਜਾ ਰਹੇ ਨੇ। ਹੁਣ ਥੋੜ੍ਹੇ ਸਮੇਂ ਦੇ ਵਿੱਚ ਜਿਹੜੇ ਭਾਈ ਗੁਰਪ੍ਰੀਤ ਸਿੰਘ ਕਵੀਸ਼ਰ ਸਨ, ਜਿਹੜੇ ਪਿਛਲੇ ਸਾਲ ਟਾਟਾ ਨਗਰ ਨੂੰ ਜਾਂਦਿਆਂ ਤਿੰਨ ਸਿੰਘ ਐਕਸੀਡੈਂਟ ਦੌਰਾਨ ਮੌਤ ਹੋ ਚੁੱਕੀ ਸੀ ਜਿਨ੍ਹਾਂ ਦੀ, ਜਿਹਦੇ ਵਿੱਚ ਸਿੰਘ ਸਾਹਿਬ ਗਿਆਨੀ ਮਲਕੀਤ ਸਿੰਘ ਜੀ, ਸ਼੍ਰੀ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ, ਉਹਨਾਂ ਦਾ ਬੇਟਾ ਸੀ, ਉਹਨਾਂ ਦੇ ਕੁੜਮ ਸਨ, ਔਰ ਤੀਸਰੇ ਭਾਈ ਗੁਰਪ੍ਰੀਤ ਸਿੰਘ ਚਾਟੀਵਿੰਡ ਲੇਹਲ ਦੇ ਸਨ। ਉਹਨਾਂ ਦੇ ਘਰ ਦਾ ਵੀ ਥੋੜ੍ਹੇ ਦਿਨਾਂ ਤੱਕ ਅਸੀਂ ਨੀਂਹ ਪੱਥਰ ਰੱਖਣ ਜਾ ਰਹੇ ਹਾਂ। ਜੱਟ ਸਿੰਘ ਟਰਸਟ ਯੂਕੇ ਦੇ ਨਾਲ ਰਲ ਕੇ ਅਸੀਂ ਉਹਦਾ ਘਰ ਬਣਾ ਕੇ ਦਿੱਤਾ।
ਭਾਈ ਸਾਹਿਬ, ਬਹੁਤ ਸਾਰੇ ਲੋੜਵੰਦ ਹੋਰ ਵੀ ਪਰਿਵਾਰ ਨੇ ਜਿਨ੍ਹਾਂ ਦੀ ਬਾਂਹ ਆਪਣੇ ਨਹੀਂ ਫੜਦੇ, ਜੇ ਉਹਨਾਂ ਦਾ ਵੀ ਬਾਂਹ ਫੜਨੀ ਹੋਵੇ ਤੁਸੀਂ ਜਾਂ ਉਹਨਾਂ ਨੇ ਰਾਬਤਾ ਬਣਾਉਣਾ ਹੋਵੇ ਤੁਹਾਡੇ ਨਾਲ, ਤਾਂ ਕਿਵੇਂ ਉਹ ਤੁਹਾਡੇ ਨਾਲ ਰਾਬਤਾ ਬਣਾਉਣ, ਕਿਸ ਤਰ੍ਹਾਂ ਉਹਨਾਂ ਦੀ ਮਦਦ ਹੋਏ?
ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਬੇਨਤੀ ਕਰਨੀ ਚਾਹੁੰਦਾ, ਕਿਉਂਕਿ ਸਾਡੀ ਆਵਾਜ਼ ਅਸੀਂ ਬਣ ਸਕਦੇ ਹਾਂ।
ਤੁਹਾਡੀ ਆਵਾਜ਼ ਦਾਨੀ ਸੱਜਣਾਂ ਤੱਕ ਪਹੁੰਚਾਉਣ ਦੀ ਜ਼ਿੰਮੇਵਾਰੀ ਅਸੀਂ ਲੈ ਸਕਦੇ ਹਾਂ ਤੇ ਜਿੰਨੇ ਜੋਗੇ ਹੋਏ ਅਸੀਂ ਨਾਲ ਵੀ ਖੜਾਂਗੇ। ਕਈ ਐਸੇ ਪਾਠੀ ਸਿੰਘ ਨੇ, ਭਾਈ ਧਰਮਵੀਰ ਸਿੰਘ ਜੀ, ਕਈ ਐਸੇ ਪਾਠੀ ਸਿੰਘ ਨੇ ਜਿਨ੍ਹਾਂ ਦਾ ਇਲਾਜ ਚੱਲ ਰਿਹਾ ਤੇ ਕੋਈ ਅਸੀਂ ਉਹਨਾਂ ਦੀ ਵੀਡੀਓ ਨਹੀਂ ਪਾਈ। ਮਹੀਨੇ ਬਾਅਦ ਅਸੀਂ ਅਕਾਊਂਟ ਦੇ ਵਿੱਚ ਉਹਨਾਂ ਦੇ ਪੈਸੇ ਪਾ ਦਿੰਦੇ ਹਾਂ ਵੀ ਭਾਈ ਤੁਸੀਂ ਆਪਣਾ ਇਲਾਜ ਕਰਾ ਲਓ। ਪਾਠੀ ਸਿੰਘਾਂ ਦੀਆਂ ਵਿਧਵਾ ਬੀਬੀਆਂ ਜਿਹੜੀਆਂ ਨੇ, ਸਿੰਘਣੀਆਂ ਨੇ, ਉਹਨਾਂ ਦੇ ਅਸੀਂ 5-5 ਹਜ਼ਾਰ ਰੁਪਇਆ ਪੈਨਸ਼ਨ ਲਾਈ ਹੈ ਬਹੁਤੇ ਘਰਾਂ ਦੀ। ਤੇ ਉਹਨਾਂ ਦੇ ਬੱਚਿਆਂ ਦਾ ਖਰਚਾ ਨਾ ਅਸੀਂ ਉਹ ਸੋਸ਼ਲ ਮੀਡੀਆ ਤੇ ਸ਼ੇਅਰ ਕਰਦੇ ਹਾਂ। ਤੇ ਸਾਡੇ ਵੀਰ ਜੀ ਵੱਲੋਂ ਹੁਕਮ ਹੋਇਆ ਸਾਨੂੰ ਕਿ ਬਹੁਤਾ ਸ਼ੋਸ਼ਾ ਨਹੀਂ ਅਸੀਂ ਕਰਨਾ, ਮਦਦ ਕਰਨੀ ਹੈ, ਜਿੱਥੋਂ ਤੱਕ ਆਪਾਂ ਹੋ ਸਕੇ ਮਦਦ ਜ਼ਰੂਰ ਕਰਾਂਗੇ। ਸੋ ਜੇ ਫਿਰ ਵੀ ਤੁਸੀਂ ਆਪਣੀ ਆਵਾਜ਼, ਕੋਈ ਲੋੜਵੰਦ ਘਰ ਪਿਆ ਹੈ, ਮੰਜੇ ਤੇ ਪਿਆ ਹੈ, ਇਲਾਜ ਦੁੱਖੋਂ ਮਰ ਰਿਹਾ ਹੈ, ਕਿਸੇ ਦੀ ਧੀ ਦਾ ਵਿਆਹ ਹੋਣ ਵਾਲਾ ਹੈ, ਕੁਝ ਵੀ ਹੋਣ ਵਾਲਾ ਹੈ, ਤੁਹਾਡੀ ਆਵਾਜ਼ ਦੁਨੀਆ ਦੇ ਕੋਨੇ-ਕੋਨੇ ਤੱਕ ਦਾਨੀ ਸੱਜਣਾ ਤੱਕ ਪਹੁੰਚਾਵਾਂਗੇ। ਸਾਡੇ ਨਾਲ ਸੰਪਰਕ ਕਰ ਸਕਦੇ, ਸਾਡੀ ਸੰਸਥਾ ਦਾ ਨੰਬਰ ਹੈ 7837748598, 7837748598। ਸਾਡੀ ਸੰਸਥਾ ਦੇ ਸਾਰੇ ਹੀ ਮੈਂਬਰ ਜਿਹੜੇ ਨੇ ਉਹ ਅਖੰਡ ਪਾਠੀ ਗ੍ਰੰਥੀ ਰਾਗੀ ਸਿੰਘ ਨੇ। ਕੋਈ ਕਿਤੇ ਰਾਗੀ ਲੱਗਾ ਹੈ, ਕੋਈ ਕਿਤੇ ਤਬਲਾ ਵਜਾ ਰਿਹਾ ਹੈ, ਕੋਈ ਕਥਾਵਾਚਕ ਹੈ। ਸਾਡੀ ਸਾਰੀ ਸੰਸਥਾ ਦੇ ਮੈਂਬਰ ਜਿਹੜੇ ਅਸੀਂ ਟੀਮ ਵਰਕ, ਅਸੀਂ ਨਾਲ ਦੂਜੇ ਦੀ ਸਲਾਹ ਨਾਲ ਚੱਲਦੇ ਹਾਂ। ਸਾਡੇ ਨਾਲ ਸੰਪਰਕ ਕਰੋ, ਅਸੀਂ ਤੁਹਾਡੀ ਆਵਾਜ਼ ਦਾਨੀ ਸੱਜਣਾ ਤੱਕ ਪਹੁੰਚਾਵਾਂਗੇ।
ਬਹੁਤ ਬਹੁਤ ਧੰਨਵਾਦ ਜੀ। ਤਾਂ ਜ਼ਰੂਰ ਜੀ, ਇਹ ਤਸਵੀਰਾਂ ਨੇ ਅੰਮ੍ਰਿਤਸਰ ਦੀਆਂ, ਜਿੱਥੇ ਕਿ ਪਾਠੀ ਸਿੰਘ ਜਿਹੜੇ ਕਿ ਡਿਊਟੀ ਤੇ ਜਾ ਰਹੇ ਸੀ ਤਾਂ ਉਹਨਾਂ ਦਾ ਲੁੱਟ ਹੋ ਜਾਂਦੀ ਹੈ, ਲੁਟੇਰਿਆਂ ਵੱਲੋਂ ਲੁੱਟਿਆ ਜਾਂਦਾ ਹੈ। ਸੀਸੀਟੀਵੀ ਵੀ ਆਉਂਦੀ ਹੈ, ਉਸ ਤੋਂ ਬਾਅਦ ਹਾਲਾਤ ਜਿਹੜੇ ਨੇ ਬਹੁਤ ਮਾੜੇ ਹੋ ਜਾਂਦੇ ਨੇ। ਤੇ ਪਾਠੀ ਸਿੰਘ ਨੇ ਰੋ ਰੋ ਕੇ ਅਪੀਲ ਲਾਈ ਸੀ, ਬੜੀ ਮਿਹਨਤ ਨਾਲ ਪਾਈ ਪਾਈ ਜੋੜੀ ਸੀ ਤੇ ਮੋਟਰਸਾਈਕਲ ਲਿਆ ਸੀ, ਪਰ ਉਸ ਤੋਂ ਬਾਅਦ ਆਵਾਜ਼ ਪਹੁੰਚਦੀ ਹੈ ਰੱਬ ਜਿਹੇ ਫਰਿਸ਼ਤਿਆਂ ਦੇ, ਤਾਂ ਉਹੀ ਫਰਿਸ਼ਤੇ ਬਣ ਕੇ ਆਉਂਦੇ ਨੇ ਭਾਈ ਭੁਪਿੰਦਰ ਜੀ, ਜਿਨ੍ਹਾਂ ਨੇ ਅੱਜ ਉਹਨਾਂ ਨੂੰ ਫਿਰ ਤੋਂ ਮੋਟਰਸਾਈਕਲ ਲੈ ਦਿੱਤਾ ਹੈ। ਤੇ ਪੰਜਾਬੀਓ, ਪੰਜਾਬੀਆਂ ਦੀ ਬਾਂਹ ਫੜਨੀ ਜ਼ਰੂਰੀ ਹੈ, ਕਿਉਂਕਿ ਅਸੀਂ ਆਪਣਿਆਂ ਦੀ ਬਾਂਹ ਨਹੀਂ ਫੜਨੀ ਤੇ ਕਿਸੇ ਦੀ ਨਹੀਂ ਫੜਨੀ। ਤਾਂ ਇਸ ਲਈ ਇਸ ਤਰ੍ਹਾਂ ਦੇ ਜਦੋਂ ਵੀ ਚੀਜ਼ ਤੇ ਕਿਸੇ ਤੇ ਭਾਰੀ ਪੈਂਦੀ ਹੈ ਨਾ, ਤਾਂ ਉਹਨਾਂ ਦੀ ਬਾਂਹ ਜ਼ਰੂਰ ਫੜਿਆ ਕਰੋ। ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ, ਤੁਸੀਂ ਜੁੜੇ ਰਹੋ NATION POST ਚੈਨਲ।